ਇਹਨਾਂ ਲੰਬਾ ਸਮਾਂ ਉਹਨਾਂ ਦੇ ਨਾਲ ਬਤਾਇਆ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਰਾਜਨੀਤੀ ਚ ਉਂਗਲ ਫੜ ਕੇ ਤੁਰਨਾ ਸਿਖਾਇਆ ਹੋਵੇ। ਰਾਹੁਲ ਗਾਂਧੀ ਜੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਦੇਸ਼ ਭਗਤੀ ਦੀ ਜਿਨ੍ਹਾਂ ਦੇ ਪਰਿਵਾਰ ਨੇ ਪੀੜੀ ਤੋਂ ਪੀੜੀ ਕੁਰਬਾਨੀ ਕੀਤੀ ਹੋਵੇ। ਸੋ ਰਮਨੀਤ ਬਿੱਟੂ ਨਾਲ ਦਾ ਮੁਕਾਬਲਾ ਇਸ ਵੇਲੇ ਕੰਗਨਰ ਰਣੌਦ ਨਾਲ ਚੱਲ ਰਿਹਾ। ਮੇਰਾ ਮੰਨਣਾ ਹੈ ਕਿ ਜਿਸ ਤਰੀਕੇ ਦੇ ਬੇਤੁਕੇ ਬਿਆਨ ਕੰਗਨਰ ਰਣੌਦ ਦੇ ਹੁੰਦੇ ਨੇ ਸੇਮ ਪੈਰਲਲ ਬਿਆਨ ਜਿਹੜੇ ਆ ਉਹ ਰਮਨੀਤ ਬਿੱਟੂ ਹੁਣਾਦੇ ਆ ਤੇ ਇਹ ਮੰਨਿਆ ਜਾ ਸਕਦਾ ਕਿ ਬੀਜੇਪੀ ਚ ਇਸ ਵੇਲੇ ਇੱਕ ਨਹੀਂ ਦੋ ਕੰਗਨਾਰ ਨੌਤ ਕੰਮ ਕਰ ਰਹੀਆਂ ਨੇ ਜਿਨ੍ਹਾਂ ਦੇ ਬਿਆਨਾਂ ਦਾ ਕੋਈ ਮਤਲਬ ਨਹੀਂ ਹੁੰਦਾ ਇਹਨਾਂ ਨੂੰ ਮੇਰਾ ਖਿਆਲ ਹੈ ਤਰਜੀਹ ਦੇਣ ਦੀ ਵੀ ਜ਼ਿਆਦੀ ਲੋੜ ਨਹੀਂ ਬਹੁਤ ਮੰਦ ਭਾਗਾ ਬਿਆਨ ਜਿਹੜਾ ਰਮਨੀਤ ਬਿੱਟੂ ਨੇ ਰਾਹੁਲ ਗਾਂਧੀ ਜੀ ਬਾਰੇ ਦਿੱਤਾ ਇਹਨਾਂ ਲੰਬਾ ਸਮਾਂ ਉਹਨਾਂ ਦੇ ਨਾਲ ਬਤਾਇਆ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਰਾਜਨੀਤੀ ਚ ਉਂਗਲ ਫੜ ਕੇ ਤੁਰਨਾ ਸਿਖਾਇਆ ਹੋਵੇ ਰਾਹੁਲ ਗਾਂਧੀ ਜੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਦੇਸ਼ ਭਗਤੀ ਦੀ ਜਿਨ੍ਹਾਂ ਦੇ ਪਰਿਵਾਰ ਨੇ ਪੀੜਿਤਾਂ ਪੀੜੀ ਕੁਰਬਾਨੀ ਕੀਤੀ ਹੋਵੇ ਸੋ ਰਮਨੀਤ ਬਿੱਟੂ ਨਾਲ ਦਾ ਮੁਕਾਬਲਾ ਇਸ ਵੇਲੇ ਕੰਗਨਰ ਰਣੌਤ ਨਾਲ ਚੱਲ ਰਿਹਾ ਮੇਰਾ ਮੰਨਣਾ ਹੈ ਕਿ ਜਿਸ ਤਰੀਕੇ ਦੇ ਬੇਤੁਕੇ ਬਿਆਨ ਕੰਗਨਰ ਰਣੌਤ ਦੇ ਹੁੰਦੇ ਨੇ ਸੇਮ ਪੈਰਲਲ ਬਿਆਨ ਜਿਹੜੇ ਆ ਉਹ ਰਮਨੀਤ ਬਿੱਟੂ ਹਨਾਂ ਦੇ ਆ ਤੇ ਇਹ ਮੰਨਿਆ ਜਾ ਸਕਦਾ ਕਿ ਬੀਜੇਪੀ ਚ ਇਸ ਵੇਲੇ ਇੱਕ ਨਹੀਂ ਦੋ ਕੰਗਨਰ ਰਣੌਤ ਕੰਮ ਕਰ ਰਹੀਆਂ ਨੇ ਜਿਨ੍ਹਾਂ ਦੇ ਬਿਆਨਾਂ ਦਾ ਕੋਈ ਮਤਲਬ ਨਹੀਂ ਹੁੰਦਾ ਇਹਨਾਂ ਨੂੰ ਮੇਰਾ ਖਿਆਲ ਹੈ ਤਰਜੀਹ ਦੇਣ ਦੀ ਵੀ ਜ਼ਿਆਦੀ ਲੋੜ ਨਹੀਂਗੀ ਬਹੁਤ ਮੰਦ ਭਾਗਾ ਬਿਆਨ ਜਿਹੜਾ ਰਮਨੀਤ ਬਿੱਟੂ ਨੇ ਰਾਹੁਲ ਗਾਂਧੀ ਜੀ ਬਾਰੇ ਦਿੱਤਾ ਇਹਨਾਂ ਲੰਬਾ ਸਮਾਂ ਉਹਨਾਂ ਦੇ ਨਾਲ ਬਤਾਇਆ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਰਾਜਨੀਤੀ ਚ ਉਂਗਲ ਫੜ ਕੇ ਤੁਰਨਾ ਸਿਖਾਇਆ ਹੋਵੇ ਰਾਹੁਲ ਗਾਂਧੀ ਜੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਦੇਸ਼ ਭਗਤੀ ਦੀ ਜਿਨ੍ਹਾਂ ਦੇ ਪਰਿਵਾਰ ਨੇ ਪੀੜੀ ਤੋਂ ਪੀੜੀ ਕੁਰਬਾਨੀ ਕੀਤੀ ਹੋਵੇ ਸੋ ਰਮਨੀਤ ਬਿੱਟੂ ਨਾਲ ਦਾ ਮੁਕਾਬਲਾ ਇਸ ਵੇਲੇ ਕੰਗਨਾਰ ਨੌਦ ਨਾਲ ਚੱਲ ਰਿਹਾ ਮੇਰਾ ਮੰਨਣਾ ਹੈ ਕਿ ਜਿਸ ਤਰੀਕੇ ਦੇ ਬੇਤੁਕੇ ਬਿਆਨ ਕੰਗਨਰ ਰਣੌਦ ਦੇ ਹੁੰਦੇ ਨੇ ਸੇਮ ਪੈਰਲਲ ਬਿਆਨ ਜਿਹੜੇ ਆ ਉਹ ਰਮਨੀਤ ਬਿੱਟੂ ਬਣਾਦੇ ਆ ਤੇ ਇਹ ਮੰਨਿਆ ਜਾ ਸਕਦਾ ਕਿ ਬੀਜੇਪੀ ਚ ਇਸ ਵੇਲੇ ਇੱਕ ਨਹੀਂ ਦੋ ਕੰਗਨਰ ਰਣੌਦ ਕੰਮ ਕਰ ਰਹੀਆਂ ਨੇ ਜਿਨ੍ਹਾਂ ਦੇ ਬਿਆਨਾਂ ਦਾ ਕੋਈ ਮਤਲਬ ਨਹੀਂ ਹੁੰਦਾ ਇਹਨਾਂ ਨੂੰ ਮੇਰਾ ਖਿਆਲ ਹੈ ਤਰਜੀਹ ਦੇਣ ਦੀ ਵੀ ਜ਼ਿਆਦੀ ਲੋੜ ਨਹੀਂ ਬਹੁਤ ਮੰਦ ਭਾਗਾ ਬਿਆਨ ਜਿਹੜਾ ਰਮਨੀਤ ਬਿੱਟੂ ਨੇ ਰਾਹੁਲ ਗਾਂਧੀ ਜੀ ਬਾਰੇ ਦਿੱਤਾ ਇਹਨਾਂ ਲੰਬਾ ਸਮਾਂ ਉਹਨਾਂ ਦੇ ਨਾਲ ਬਤਾਇਆ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਰਾਜਨੀਤੀ 'ਚ ਉਂਗਲ ਫੜ ਕੇ ਤੁਰਨਾ ਸਿਖਾਇਆ ਹੋਵੇ। ਰਾਹੁਲ ਗਾਂਧੀ ਜੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਦੇਸ਼ ਭਗਤੀ ਦੀ ਜਿਨ੍ਹਾਂ ਦੇ ਪਰਿਵਾਰ ਨੇ ਪੀੜੀ ਤੋਂ ਪੀੜੀ ਕੁਰਬਾਨੀ ਕੀਤੀ ਹੋਵੇ। ਸੋ ਰਮਨੀਤ ਬਿੱਟੂ ਨਾਲ ਦਾ ਮੁਕਾਬਲਾ ਇਸ ਵੇਲੇ ਕੰਗਨਰ ਰਣੌਦ ਨਾਲ ਚੱਲ ਰਿਹਾ। ਮੇਰਾ ਮੰਨਣਾ ਹੈ ਕਿ ਜਿਸ ਤਰੀਕੇ ਦੇ ਬੇਤੁਕੇ ਬਿਆਨ ਕੰਗਨਰ ਰਣੌਦ ਦੇ ਹੁੰਦੇ ਨੇ ਸੇਮ ਪੈਰਲਲ ਬਿਆਨ ਜਿਹੜੇ ਆ ਉਹ ਰਮਨੀਤ ਬਿੱਟੂ ਨਾਲ ਦੇ ਆ ਤੇ ਇਹ ਮੰਨਿਆ ਜਾ ਸਕਦਾ ਕਿ ਬੀਜੇਪੀ ਦੇ ਇਸ ਵੇਲੇ ਇੱਕ ਨਹੀਂ ਦੋ ਕੰਗਨਾਰ ਨੌਤ ਕੰਮ ਕਰ ਰਹੀਆਂ ਨੇ ਜਿਨ੍ਹਾਂ ਦੇ ਬਿਆਨਾਂ ਦਾ ਕੋਈ ਮਤਲਬ ਨਹੀਂ ਹੁੰਦਾ ਇਹਨਾਂ ਨੂੰ ਮੇਰਾ ਖਿਆਲ ਹੈ ਤਰਜੀਹ ਦੇਣ ਦੀ ਵੀ ਜਿਆਦਾ ਲੋੜ ਨਹੀਂ ਦਿੱਤਾ ਇਹਨਾਂ ਲੰਬਾ ਸਮਾਂ ਉਹਨਾਂ ਦੇ ਨਾਲ ਬਤਾਇਆ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਰਾਜਨੀਤੀ ਚ ਉਂਗਲ ਫੜ ਕੇ ਤੁਰਨਾ ਸਿਖਾਇਆ ਹੋਵੇ ਰਾਹੁਲ ਗਾਂਧੀ ਜੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਜੇਸ਼ ਭਗਤੀ ਦੀ ਜਿਨ੍ਹਾਂ ਦੇ ਪਰਿਵਾਰ ਨੇ ਪੀੜੀ ਤੋਂ ਪੀੜੀ ਕੁਰਬਾਨੀ ਕੀਤੀ ਹੋਵੇ ਸੁਰਮਨੀਦ ਬਿੱਟੂ ਹਣਾ ਦਾ ਮੁਕਾਬਲਾ ਇਸ ਵੇਲੇ ਕੰਗਨਰ ਰ瑙ਦ ਨਾਲ ਚੱਲ ਰਿਹਾ। ਮੇਰਾ ਮੰਨਣਾ ਹੈ ਕਿ ਜਿਸ ਤਰੀਕੇ ਦੇ ਬੇਤੁਕੇ ਬਿਆਨ ਕੰਗਨਰ ਰ瑙ਦ ਦੇ ਹੁੰਦੇ ਨੇ ਸੇਮ ਪੈਰਲਲ ਬਿਆਨ ਜਿਹੜੇ ਆ ਉਹ ਰਮਨੀਦ ਬਿੱਟੂ ਹਣਾ ਦੇ ਆ ਤੇ ਇਹ ਮੰਨਿਆ ਜਾ ਸਕਦਾ ਕਿ ਬੀਜੇਪੀ ਚ ਇਸ ਵੇਲੇ ਇੱਕ ਨਹੀਂ ਦੋ ਕੰਗਨਰ ਰ瑙ਦ ਕੰਮ ਕਰ ਰਹੀਆਂ ਨੇ ਜਿਨ੍ਹਾਂ ਦੇ ਬਿਆਨਾਂ ਦਾ ਕੋਈ ਮਤਲਬ ਨਹੀਂ ਹੁੰਦਾ ਇਹਨਾਂ ਨੂੰ ਮੇਰਾ ਖਿਆਲ ਤਰਜੀਹ ਦੇਣ ਦੀ ਵੀ ਜ਼ਿਆਦੀ ਲੋੜ ਨਹੀਂ। ਬਹੁਤ ਮੰਦ ਭਾਗਾ ਬਿਆਨ ਜਿਹੜਾ ਰਮਨੀਤ ਬਿੱਟੂ ਨੇ ਰਾਹੁਲ ਗਾਂਧੀ ਜੀ ਬਾਰੇ ਦਿੱਤਾ ਇਹਨਾਂ ਲੰਬਾ ਸਮਾਂ ਉਹਨਾਂ ਦੇ ਨਾਲ ਬਤਾਇਆ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਰਾਜਨੀਤੀ ਚ ਉਂਗਲ ਫੜ ਕੇ ਤੁਰਨਾ ਸਿਖਾਇਆ ਹੋਵੇ ਰਾਹੁਲ ਗਾਂਧੀ ਜੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਜੇਸ਼ ਭਗਤੀ ਦੀ ਜਿਨ੍ਹਾਂ ਦੇ ਪਰਿਵਾਰ ਨੇ ਪੀੜੀ ਤੋਂ ਪੀੜੀ ਕੁਰਬਾਨੀ ਕੀਤੀ ਹੋਵੇ ਸੋ ਰਮਨੀਤ ਬਿੱਟੂ ਨਾਲ ਦਾ ਮੁਕਾਬਲਾ ਇਸ ਵੇਲੇ ਕੰਗਨਾਰ ਨੌਦ ਨਾ ਚੱਲ ਰਿਹਾ ਮੇਰਾ ਮੰਨਣਾ ਹੈ ਕਿ ਜਿਸ तरीके ਦੇ ਬੇਤੁਕੇ ਬਿਆਨ ਕੰਗਨਰ ਰਣੌਤ ਦੇ ਹੁੰਦੇ ਨੇ ਸੇਮ ਪੈਰਲਲ ਬਿਆਨ ਜਿਹੜੇ ਆ ਉਹ ਰਮਨੀਤ ਬਿੱਟੂ ਬਣਾਦੇ ਆ ਤੇ ਇਹ ਮੰਨਿਆ ਜਾ ਸਕਦਾ ਕਿ ਬੀਜੇਪੀ ਚ ਇਸ ਵੇਲੇ ਇੱਕ ਨਹੀਂ ਦੋ ਕੰਗਨਰ ਰਣੌਤ ਕੰਮ ਕਰ ਰਹੀਆਂ ਨੇ ਜਿਨ੍ਹਾਂ ਦੇ ਬਿਆਨਾਂ ਦਾ ਕੋਈ ਮਤਲਬ ਨਹੀਂ ਹੁੰਦਾ ਇਹਨਾਂ ਨੂੰ ਮੇਰਾ ਖਿਆਲ ਹੈ ਤਰਜੀਹ ਦੇਣ ਦੀ ਵੀ ਜ਼ਿਆਦੀ ਲੋੜ ਨਹੀਂ ਬਹੁਤ ਮੰਦ ਭਾਗਾ ਬਿਆਨ ਜਿਹੜਾ ਰਮਨੀਤ ਬਿੱਟੂ ਨੇ ਰਾਹੁਲ ਗਾਂਧੀ ਜੀ ਬਾਰੇ ਦਿੱਤਾ ਇਹਨਾਂ ਲੰਬਾ ਸਮਾਂ ਉਹਨਾਂ ਦੇ ਨਾਲ ਬਤਾਇਆ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਰਾਜਨੀਤੀ 'ਚ ਉਂਗਲ ਫੜ ਕੇ ਤੁਰਨਾ ਸਿਖਾਇਆ ਹੋਵੇ। ਰਾਹੁਲ ਗਾਂਧੀ ਜੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਦੇਸ਼ ਭਗਤੀ ਦੀ ਜਿਨ੍ਹਾਂ ਦੇ ਪਰਿਵਾਰ ਨੇ ਪੀੜੀ ਤੋਂ ਪੀੜੀ ਕੁਰਬਾਨੀ ਕੀਤੀ ਹੋਵੇ। ਸੋ ਰਮਨੀਤ ਬਿੱਟੂ ਨਾਲ ਦਾ ਮੁਕਾਬਲਾ ਇਸ ਵੇਲੇ ਕੰਗਨਰ ਰਣੌਦ ਨਾਲ ਚੱਲ ਰਿਹਾ। ਮੇਰਾ ਮੰਨਣਾ ਹੈ ਕਿ ਜਿਸ ਤਰੀਕੇ ਦੇ ਬੇਤੁਕੇ ਬਿਆਨ ਕੰਗਨਰ ਰਣੌਦ ਦੇ ਹੁੰਦੇ ਨੇ ਸੇਮ ਪੈਰਲਲ ਬਿਆਨ ਜਿਹੜੇ ਆ ਉਹ ਰਮਨੀਤ ਬਿੱਟੂ ਨਾਲ ਦੇ ਆ ਤੇ ਇਹ ਮੰਨਿਆ ਜਾ ਸਕਦਾ ਕਿ ਬੀਜੇਪੀ ਦੇ ਇਸ ਵੇਲੇ ਇੱਕ ਨਹੀਂ ਦੋ ਕੰਗਨਾਰ ਨੌਤ ਕੰਮ ਕਰ ਰਹੀਆਂ ਨੇ ਜਿਨ੍ਹਾਂ ਦੇ ਬਿਆਨਾਂ ਦਾ ਕੋਈ ਮਤਲਬ ਨਹੀਂ ਹੁੰਦਾ ਇਹਨਾਂ ਨੂੰ ਮੇਰਾ ਖਿਆਲ ਹੈ ਤਰਜੀਹ ਦੇਣ ਦੀ ਵੀ ਜਿਆਦਾ ਲੋੜ ਨਹੀਂ ਬਹੁਤ ਮੰਦ ਭਾਗਾ ਬਿਆਨ ਜਿਹੜਾ ਰਮਨੀਤ ਬਿੱਟੂ ਨੇ ਰਾਹੁਲ ਗਾਂਧੀ ਜੀ ਬਾਰੇ ਦਿੱਤਾ ਇਹਨਾਂ ਲੰਬਾ ਸਮਾਂ ਉਹਨਾਂ ਦੇ ਨਾਲ ਬਤਾਇਆ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਰਾਜਨੀਤੀ ਚ ਉਂਗਲ ਫੜ ਕੇ ਤੁਰਨਾ ਸਿਖਾਇਆ ਹੋਵੇ ਰਾਹੁਲ ਗਾਂਧੀ ਜੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਦੇਸ਼ ਭਗਤੀ ਦੀ ਜਿਨ੍ਹਾਂ ਦੇ ਪਰਿਵਾਰ ਨੇ ਪੀੜੀ ਤੋਂ ਪੀੜੀ ਕੁਰਬਾਨੀ ਕੀਤੀ ਹੋਵੇ ਸੋ ਰਮਨੀਤ ਬਿੱਟੂ ਨਾਲ ਦਾ ਮੁਕਾਬਲਾ ਇਸ ਵੇਲੇ ਕੰਗਨਰ ਰ瑙ਦ ਨਾਲ ਚੱਲ ਰਿਹਾ ਮੇਰਾ ਮੰਨਣਾ ਹੈ ਕਿ ਜਿਸ ਤਰੀਕੇ ਦੇ ਬੇਤੁਕੇ ਬਿਆਨ ਕੰਗਨਰ ਰ瑙ਦ ਦੇ ਹੁੰਦੇ ਨੇ ਸੇਮ ਪੈਰਲਲ ਬਿਆਨ ਜਿਹੜੇ ਆ ਉਹ ਰਮਨੀਤ ਬਿੱਟੂ ਨਾਲ ਦੇ ਆ ਤੇ ਇਹ ਮੰਨਿਆ ਜਾ ਸਕਦਾ ਕਿ ਬੀਜੇਪੀ ਚ ਇਸ ਵੇਲੇ ਇੱਕ ਨਹੀਂ ਦੋ ਕੰਗਨਰ ਰ瑙ਦ ਕੰਮ ਕਰ ਰਹੀਆਂ ਨੇ ਜਿਨ੍ਹਾਂ ਦੇ ਬਿਆਨਾਂ ਦਾ ਕੋਈ ਮਤਲਬ ਨਹੀਂ ਹੁੰਦਾ ਇਹਨਾਂ ਨੂੰ ਮੇਰਾ ਖਿਆਲ ਤਰਜੀਹ ਦੇਣ ਦੀ ਵੀ ਜ਼ਿਆਦਾ ਲੋੜ ਨਹੀਂ।